ਤੇ ਅਬਦੁਲ ਪਹਿਲਵਾਨ ਬਈ, ਇਹ ਕੁਸ਼ਤੀ ਸ਼ੁਰੂ ਕਰੋ ਪਹਿਲਵਾਨ ਜੀ ਅੱਗੇ। ਔਰ
ਘੁੰਮ ਕੇ ਆਈਏ।
ਕਹਾ ਤੇ ਕਾਰਤਿਕ ਆਲਮੀਗੀਰ ਵੀ ਪਹਿਲਵਾਨ ਤਿਆਰ ਹੋ ਜਿਓ। ਹਾਂਜੀ, ਕੈਰੀ ਔਨ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ। ਬਹੁਤ ਵਧੀਆ ਮੁਕਾਬਲਾ ਗੱਭਰੂਆਂ ਦਰਮਿਆਨ, ਪਰ ਜਿੱਤ ਹਾਰ ਮੁਕੱਦਰਾਂ ਦੀ ਖੇਡ ਆ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਅਖਾੜੇ ਪਾਤਸ਼ਾਹ ਦੇ ਵਿੱਚ। ਔਰ ਜਿੰਨੀਆਂ ਵੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਪੁੱਜਦੀਆਂ ਜਾ ਰਹੀਆਂ ਸੀ, ਉਹਨਾਂ ਦਾ ਬਹੁਤ
ਕਿਹੜਾ ਸਾਹਿਬ, ਅੱਗੇ ਹੋ ਜਾਓ ਤੁਸੀਂ।
ਡਾਕਟਰ ਸਾਹਿਬ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਉਹਨਾਂ ਦੇ ਭਰਾ ਸੰਗਰਾਮ ਸਿੰਘ ਜੀ ਪੱਖੋਂ ਕਿ ਉਹ ਉਚੇਚੇ ਤੌਰ ਤੇ ਪੁੱਜੇ ਆ। ਭੱਜੀ ਪਹਿਲਵਾਨ ਜੀ, ਉਹਨਾਂ ਦੇ
ਵੱਡਾ ਧੰਨਵਾਦ ਲੱਖਣ ਪਹਿਲਵਾਨ ਦੇ ਯਾਰ ਮਿੱਤਰ ਵਿਸਵਪਾਲ ਨਾਨੋ ਜੀ ਉਚੇਚੇ ਤੌਰ ਤੇ ਆਪਣੇ ਯਾਰ ਮਿੱਤਰਾਂ ਦੇ ਨਾਲ ਪੁੱਜਿਆ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵੱਡਾ ਧੰਨਵਾਦ ਕਰਦੇ ਆ ਬਾਈ ਵਿਸ਼ਵਪਾਲ, ਭਰਵਾਂ ਸਵਾਗਤ ਹੈ। ਪਰ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ।
ਭੱਜੀ ਪਹਿਲਵਾਨ ਜੀ ਦੇ ਪੋਤਰੇ ਸੰਗਰਾਮ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ। ਉਹ ਭਰਾ ਮੇਰੇ ਆ, ਮਾੜਾ ਮੋਟਾ ਦੇਖਿਆ ਕਰੋ ਆਪਣੇ ਆਪ। ਰੀੜ੍ਹ ਦੀ ਹੱਡੀ ਤੋੜਨੀ ਆਉਂਦੀ।
ਬਾਈ ਸਾਹਿਲ ਆਲਮਗੀਰ ਤੇ ਰਾਜਾ ਪਹਿਲਵਾਨ।
ਬਾਈ, ਇਸੇ ਤਰ੍ਹਾਂ ਮੈਂ ਬੇਨਤੀ ਕਰਦਾ, ਆਖਰ ਲੱਕੀ ਪਹਿਲਵਾਨ ਮਾਛੀ, ਇੱਕ ਵਾਰ ਦਿਓ ਅਖਾੜੇ ਪਾਸੇ ਨੂੰ ਸਲਾਮੀ।
ਬਾਈ ਬੱਬੂ ਆਲਮਗੀਰ ਤੇ ਆਬਦੁਲ ਪਹਿਲਵਾਨ ਸ਼ਿਵਪੁਰੀ, ਇਹ ਤਿਆਰ ਹੋ ਜਾਓ ਪਹਿਲਵਾਨ ਜਲਦੀ ਨਾਲ।
ਬਾਈ ਦਰਸ਼ਕੋ, ਆ ਲੱਕੀ ਹੈ ਮਾਛੀਆਂ ਦੀ ਧਰਤੀ ਦਾ, ਬੜੀ ਤੇਜ਼ ਤਰਾਰ ਘੁੱਲੀ ਦਾ ਮਾਲਕ ਹੈ। ਇੱਕ ਵਾਰ ਲਾਓ ਖਿੱਚ ਕੇ ਤਾੜੀਆਂ ਮੱਲ ਦੇ ਲਈ।
ਬਾਈ ਲਾ ਦਿਓ ਤਾੜੀਆਂ, ਵਧੀਆ ਮੱਲ ਪੁੱਜਿਆ। ਬਹੁਤ ਬਹੁਤ।
ਆ ਜੈਵਿਕਾ ਸੋਢੀ ਬੱਚੀ ਆ, ਉਸ ਬੱਚੀ ਦੇ ਨਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਪੰਜਾਬੀ ਬੋਲਾਂ ਲਈ ਤਰਸੇਮ ਲਾਲ ਪੱਪੀ ਜੀ ਉਹਨਾਂ ਵੱਲੋਂ ਪੁੱਜਦੇ ਹੋਏ ਆ।
ਵਾਹ ਜੀ ਵਾਹ, ਤਰਸੇਮ ਲਾਲ ਪੱਪੀ ਜੀ ਵੱਡੇ ਮਾਣ ਸਤਿਕਾਰ ਕਰਦੇ ਆ। ਬਹੁਤ ਧੰਨਵਾਦ ਲਖਨ ਪਹਿਲਵਾਨ ਜੀ ਸਾਡੇ। ਔਰ ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਸਟੇਜ ਤੇ ਪੁੱਜਦੀਆਂ ਜਾ ਰਹੀਆਂ, ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਣ ਨੇ, ਵੱਡੇ ਸਤਿਕਾਰ ਨੇ।
ਬਾਈ ਸਾਹਿਲ ਪਹਿਲਵਾਨ
ਜੀ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਪੁੱਜਦੇ ਹੋਏ ਆ। ਔਰ ਮੈਂ ਬੇਨਤੀ ਕਰਦਾ, ਧਰਮਵੀਰ ਪਹਿਲਵਾਨ ਜੀ ਲੁਧਿਆਣਾ, ਇੱਕ ਵਾਰ ਅਖਾੜੇ ਪਾਸ ਨੂੰ ਸਲਾਮੀ ਦਿਓ। ਬਾਈ ਦਰਸ਼ਕੋ, ਕਿਸੇ ਸਮੇਂ ਦੇ ਵਿੱਚ ਧਰਮਵੀਰ ਪਹਿਲਵਾਨ ਜੀ ਨੇ ਦੁਨੀਆ ਪੱਬਾਂ ਭਾਰ ਕੀਤੀ ਆ ਔਰ ਗੋਪੀ ਪਹਿਲਵਾਨ ਦੇ ਉਸਤਾਦ ਨੇ, ਇੱਕ ਵਾਰ ਲਾਓ ਖਿੱਚ ਕੇ।
ਕਹਾ ਤੇ ਕਾਰਤਿਕ ਆਲਮਗੀਰ ਵੀ ਪਹਿਲਵਾਨ ਤਿਆਰ ਹੋ ਜਿਓ। ਹਾਂਜੀ, ਕੈਰੀ ਔਨ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ, ਬਹੁਤ ਵਧੀਆ ਮੁਕਾਬਲਾ ਗੱਭਰੂਆਂ ਦਰਮਿਆਨ, ਪਰ ਜਿੱਤ ਹਾਰ ਮੁਕੱਦਰਾਂ ਦੀ ਖੇਡ ਆ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਅਖਾੜੇ ਪਾਸਾਂ ਦੇ ਵਿੱਚ। ਔਰ ਜਿੰਨੀਆਂ ਵੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਪੁੱਜਦੀਆਂ ਜਾ ਰਹੀਆਂ ਸੀ, ਉਹਨਾਂ ਦਾ ਬਹੁਤ
ਕੀ ਕਹਿਣਾ ਚਾਹੋਗੇ ਕੈਂਪ ਦੇ ਵਿੱਚ ਕੁਸ਼ਤੀਆਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਇਹ ਜੋ ਪ੍ਰੋਗਰਾਮ ਕੁਸ਼ਤੀਆਂ ਦਾ ਦੰਗਲ ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਲਖਨ ਤੇ ਰਾਮ ਜਿਹੜੇ ਦੋ ਭਰਾ ਨੇ, ਇਹ ਹਮੇਸ਼ਾ ਹੀ ਜਵਾਹਰ ਨਗਰ ਦੇ ਬੱਚਿਆਂ ਵਾਸਤੇ ਚੰਗਾ ਉਪਰਾਲਾ ਕਰਦੇ ਆਉਂਦੇ ਨੇ ਤੇ ਪ੍ਰਸ਼ਾਸਨ ਫੇਲ ਹੈ ਇਹੋ ਜਿਹੇ ਪ੍ਰੋਗਰਾਮ ਕਰਵਾਉਣ ਵਿੱਚ। ਉਹ ਇਹੋ ਜਿਹਾ ਪ੍ਰੋਗਰਾਮ ਇਹ ਦੋ ਭਰਾ ਮਿਲ ਕੇ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਪ੍ਰੋਗਰਾਮ ਕਰਵਾਉਂਦੇ ਨੇ। ਇਹਦਾ ਇੱਕ ਹੋਰ ਮੈਸੇਜ ਜਾਂਦਾ ਲੋਕਾਂ ਨੂੰ, ਜਿਹੜਾ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ, ਚਿੱਟੇ ਦਾ ਪ੍ਰਕੋਪ ਵੱਧ ਰਿਹਾ ਹੈ, ਉੱਥੇ ਇਹੋ ਜਿਹੇ ਗੇਮਾਂ ਦੀ ਸ਼ਲਾਘਾ ਕਰਨੀ ਤੇ ਸਾਡਾ ਫਰਜ਼ ਬਣਦਾ ਹੈ। ਮੈਂ ਜੰਜਗਰ ਬਟਵਾਲ ਸਭਾ ਵੱਲੋਂ, ਜੋਗਿੰਦਰਪਾਲ ਮਾਹੀ ਜੀ ਵੱਲੋਂ ਮੈਂ ਧੰਨਵਾਦ ਕਰਦਾ ਵਾਂ ਇਹਨਾਂ ਭਰਾਵਾਂ ਦਾ, ਇਹਨਾਂ ਵੀਰਾਂ ਦਾ, ਜੋ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ ਨੇ।
ਸਰ, ਕਿੱਦਾਂ ਲੱਗਦਾ, ਤਕਰੀਬਨ ਇੱਥੇ ਕੁਸ਼ਤੀਆਂ ਪਹਿਲਾਂ ਹੋਈਆਂ ਨੇ, ਪਹਿਲਾਂ ਜਿੱਦਾਂ ਕਿ ਇਹ ਬਹੁਤ ਵੱਡੀ ਦੇਣ ਹੈ, ਜਿੱਥੇ ਚਾਹੇ ਗਾਇਕੀ ਵੱਲ ਆ ਜਾਈਏ, ਨਾਲ ਭਰਾਵਾਂ ਦੇ ਸਾਰੇ ਦੇ ਕੋਈ ਵੀ ਜਿਹੜਾ ਕੁਸ਼ਤੀ ਦੇ ਨਾਲ ਲੈ ਕੇ ਹੁੰਦਾ ਬਹੁਤ ਬਹੁਤ ਧੰਨਵਾਦ ਹੈ।
ਲੁਧਿਆਣਾ ਕਹਿ ਸਕਦੇ ਹਾਂ, ਉਹ ਪੰਜਾਬ ਵੀ ਬਹੁਤ ਵੱਡਾ, ਇਸ ਬਹੁਤ ਹੀ ਰਹਿੰਦੀ ਆ। ਇੱਥੇ NRI ਲੋਕ ਨੇ, ਉਹਨਾਂ ਦੇ ਅੱਜ ਇਹ ਸ਼ਲਾਘਾਯੋਗ ਕੰਮ ਇਹਨਾਂ ਨੇ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਵਿੱਚ ਛੋਟਾ ਬਾਬਾ ਕਰੀ ਫੋਟੋ ਪਹਿਲਵਾਨ
ਸਰ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਯਮਲਾ ਜੱਟ ਦੀ ਜਿਹੜੀ ਧਰਤੀ ਹੈ ਔਰ ਜਨਮ ਭੂਮੀ ਹੈ ਵਾਲੀ, ਉਹਨਾਂ ਦੇ ਕਰਕੇ ਇਹ ਪੂਰੇ ਪੰਜਾਬ 'ਚ ਫੇਮਸ ਹੈ ਜਵਾਹਰ ਨਗਰ ਕੈਂਪ, ਦੇਸ਼ਾਂ ਵਿਦੇਸ਼ਾਂ 'ਚ ਨਾਮ ਹੈ। ਇਹੋ ਜਿਹੇ ਕੰਮ ਸਰ, ਇਹੋ ਜਿਹੀਆਂ ਕੁਸ਼ਤੀਆਂ ਸਰਕਾਰ ਨੂੰ ਵੀ ਕਰਾਉਣੀਆਂ ਚਾਹੀਦੀਆਂ। ਜਿੱਥੇ ਪ੍ਰਸ਼ਾਸਨ ਫੇਲ ਹੈ ਇਹੋ ਜਿਹੇ ਕੰਮ ਕਰਾਉਣ 'ਚ। ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ, ਆਮ ਆਦਮੀ ਸਰਕਾਰ ਨੂੰ, ਤੁਸੀਂ ਬਾਕੀ ਕੰਮਾਂ 'ਚ ਤਾਂ ਫੇਲ ਹੋ ਪਰ ਗੇਮਾਂ ਵਾਲੇ ਪਾਸੇ ਜ਼ਰੂਰ ਧਿਆਨ ਦਿਓ। ਇਸ ਏਰੀਆ ਨੂੰ ਇੱਕ ਵੱਡੀ ਪਾਰਕ ਦੇਣੀ ਚਾਹੀਦੀ ਹੈ ਤੇ ਇਸ ਏਰੀਆ ਦੀ ਬਹੁਤ ਵੱਡੀ ਮੰਗ ਹੈ ਜੀ।
ਚਾਰ ਮੀਟਰ ਕੁਸ਼ਤੀ ਵਿਸ਼ੇਸ਼ ਤੌਰ ਤੇ।